ਹਾਂਜੀ ਮਿੱਤਰੋ, ਕੋਟ ਦੋਨੇ ਖੜੇ ਹਾਂ ਜਿੱਥੇ ਕਿ ਅੱਜ ਭਾਨੇ ਸਿੱਧੂ ਦੇ ਰਿਹਾਈ ਦੇ ਲਈ ਅੱਜ ਵੱਡਾ ਇਕੱਠ ਕੀਤਾ ਗਿਆ ਹੈਗਾ। ਤੁਸੀਂ ਵੇਖ ਸਕਦੇ ਹੋ, ਸਾਡੇ ਨਾਲ ਪੀਪੀ ਸੁਖਵਿੰਦਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਕਹੋਗੇ ਜੀ, ਅੱਜ ਐਡਾ ਵੱਡਾ ਇਕੱਠ ਕੀਤਾ ਗਿਆ ਤੇ ਭਾਨੇ ਸਿੱਧੂ ਤੋਂ ਲਗਾਤਾਰ ਤਿੰਨ ਕੇਸ ਪਾ ਲਏ ਗਏ?
ਇਹ ਇਕੱਠ ਇੱਕ ਸਵਾਲ ਆ ਸਰਕਾਰ ਵਾਸਤੇ, ਬਹੁਤ ਵੱਡਾ ਸਵਾਲ ਆ ਕਿ ਮੈਂ ਹੁਣ ਜਿਵੇਂ ਕੱਲ੍ਹ ਵੀ ਬੋਲਿਆ ਸੀਗਾ ਵੀ ਇਹ ਜਿਹੜਾ ਇੱਕ ਜਾਂ ਦੋ ਬੰਦੇ ਨੇ ਕੋਈ ਚੰਗਾ ਕੰਮ ਕਰਦੇ, ਕੋਈ ਵੀ ਹੈ, ਏ ਬੀ ਸੀ ਹੈਗਾ, ਕੋਈ ਬੰਦਾ ਹੋ ਸਕਦਾ ਜਿਹੜਾ ਕੋਈ ਸਮਾਜ ਵਾਸਤੇ ਚੰਗਾ ਕੰਮ ਕਰਦਾ ਨਾ, ਉਹਨੂੰ ਮੇਰੇ ਖਿਆਲ ਸਰਕਾਰ ਨੂੰ ਆਪਣੇ ਆਪ 'ਚ ਐਪਰੀਸ਼ੀਏਟ ਕਰਨਾ ਚਾਹੀਦਾ, ਸ਼ਾਬਾਸ਼ੀ ਦੇਣੀ ਚਾਹੀਦੀ ਹੈ ਨਾ। ਉਲਟਾ ਜਿਹੜੇ ਬੰਦੇ ਸਮਾਜ ਦੇ ਵਿੱਚ ਫੁੱਟ ਪਾ ਰਹੇ ਆ, ਗਲਤ ਬੋਲਦੇ ਆ, ਗਲਤ ਗਾਲ ਮੰਦਾ ਬੋਲਦੇ ਆ, ਉਹਨਾਂ ਬੰਦੇ ਕਾਰਵਾਈ ਹੋਣੀ ਚਾਹੀਦੀ। ਪਰ ਉਹ ਉਲਟ ਰਿਹਾ, ਉਹ ਉਲਟ ਰਿਹਾ ਵਾ ਕਿ ਜਿਹੜੇ ਗਲਤ ਗਲਤ ਬੋਲਦੇ ਆ, ਗਾਲ ਮੰਦਾ ਬੋਲਦੇ ਆ, ਉਹ ਛਤਰ ਛਾਇਆ ਮਿਲ ਜਾਂਦੀ ਹੈ। ਜਿਹੜਾ ਕੋਈ ਸਮਾਜ ਦੇ ਵਾਸਤੇ, ਸਮਾਜ ਦੇ ਭਲੇ ਕੰਮ ਕਰਦਾ, ਉਹ 'ਤੇ ਇਹੋ ਜਿਹੇ ਮੁਕੱਦਮੇ ਪਰਚੇ ਲੱਗੇ ਹੋਏ ਆ।
ਬਿਲਕੁਲ, ਤੁਹਾਡੇ ਨਾਲ ਵੀ ਆ ਪਿਛਲੇ ਦਿਨੀ ਵੇਖ ਸਕਦੇ ਹੋ ਜਿਵੇਂ ਕਿ ਰੰਗਰੇਟੇ ਨੇ ਮੰਦੀ ਸ਼ਬਦਾਵਲੀ ਬੋਲੀ ਸੀਗੀ, ਤੁਸੀਂ ਉਹਨਾਂ ਤੇ ਪਰਚਾ ਵੀ ਦਰਜ ਕਰਾਇਆ ਗਿਆ ਹਨਾ। ਕੀ ਲੱਗਦਾ ਵੀ ਉਹ ਵੀ ਇੰਨਾ ਰੁੱਖੇਪਣ ਨਾਲ ਜਿਹੜਾ ਭਾਨੇ ਸਿੱਧੂ ਬਾਰੇ ਬੋਲਿਆ ਗਿਆ, ਕੀ ਕਹੋਗੇ?
ਉਹ ਮੈਂ ਥੋੜ੍ਹਾ ਬੇਵਕੂਫ ਇਨਸਾਨ ਆ ਯਾਰ, ਮੈਨੂੰ ਉਹਦੇ ਬਾਰੇ ਜ਼ਿਆਦਾ ਕੀ ਬੋਲੀਏ, ਮੈਂ ਕਹੂੰਗਾ ਅਕਲ ਨਹੀਂ ਹੈਗੀ ਜਾਂ ਸਮਝ ਨਹੀਂ ਹੈਗੀ, ਜਾਂ ਜਾਣ ਕੇ ਕਰਦਾ ਜਾਂ ਕੋਈ ਕਰਵਾ ਰਿਹਾ, ਇਹਦੇ ਬਾਰੇ ਨਹੀਂ ਪਤਾ ਹੁਣ ਆਪਾਂ। ਪਰ ਕੁੱਲ ਮਿਲਾ ਕੇ ਕੋਈ ਸਿਆਣੀ ਗੱਲ, ਬੇਵਕੂਫ ਬੰਦਾ ਤੇ ਇਹੋ ਜਿਹੇ ਹਰਕਤਾਂ ਨਹੀਂ ਕਰਨੇ ਚਾਹੀਦੇ। ਕਿਉਂਕਿ ਧੀ ਬਾਰੇ ਬਾਰੇ ਪਹਿਲਾਂ ਭਾਨੇ ਬਾਰੇ ਕਾਫੀ ਕੁਛ ਬੋਲਿਆ, ਚਲੋ ਖੈਰ ਉਹ ਬੰਦਾ ਸੀ, ਮੇਰੇ ਬਾਰੇ ਬਹੁਤ ਬੋਲਿਆ ਦੋ ਕੁ ਮਹੀਨੇ ਪਹਿਲਾਂ ਕਾਫੀ, ਤੇ ਤੇਰੀ ਸ਼ਕਲ ਇੱਦਾਂ ਤੇ ਫਲਾਣਾ ਬੜਾ ਕੁਛ ਬੋਲਿਆ, ਚੋਰ ਆ, ਠੱਗ ਆ, ਚਲੋ ਕੋਈ ਗੱਲ ਨਹੀਂ, ਮੇਰੇ ਬਾਰੇ ਬੋਲਿਆ। ਤੇ ਜੋ ਧੀ ਜਾਂ ਭੈਣ ਬਾਰੇ ਬੋਲਦਾ ਫਿਰ ਬਰਦਾਸ਼ਤ ਨਹੀਂ ਹੋਣਾ।
ਰੁਲਦੂ ਸਿੰਘ ਮਾਨਸਾ ਦਾ ਕਹਿਣਾ ਸੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਇਹ ਜਿਹੜਾ ਡਬਲ ਇੱਧਰੋਂ ਤਾਂ ਭਾਨੇ ਸਿੱਧੂ ਨੂੰ ਚੱਕ ਲਿਆ, ਦੂਸਰੀ ਸਾਈਡ ਜਿਹੜਾ ਡਾਕਟਰ ਰੰਗ ਰੰਗਰੇਟੇ ਤੇ ਕੇਸ ਪਾਇਆ ਗਿਆ, ਪਹਿਲਾਂ ਅੱਗੇ ਪਿੱਛੇ ਉਹਦੇ ਤੇ ਕੇਸ ਨਹੀਂ ਪਾਇਆ ਗਿਆ ਕਿਉਂਕਿ ਇਸ ਇਸ ਕੇਸ ਨੂੰ ਉਲਝਾਉਣ ਵਾਸਤੇ ਵੀ ਲੋਕਾਂ ਨੂੰ ਉਲਝਾਉਣ ਵਾਸਤੇ ਤਾਂ ਕਰਕੇ ਉਹਦੇ ਤੇ ਤੁਰਤ ਪੈਰ ਕੇਸ ਪਾਇਆ ਗਿਆ।
ਇਹਦੇ ਇਹਦੇ ਬਾਰੇ ਹੁਣ ਮੈਨੂੰ ਮੈਨੂੰ ਤਾਂ ਇੰਨਾ ਪਤਾ ਵੀ ਉਹਨੇ ਆਪਣੇ ਬਾਰੇ ਮੇਰੀ ਧੀ ਬਾਰੇ ਗਲਤ ਬੋਲਿਆ ਤੇ ਮੈਂ ਜਾ ਕੇ ਜਿਹੜਾ ਉੱਥੇ ਉਹ ਪੇਸ਼ ਹੋਇਆ ਤੇ ਉਹਨਾਂ ਕਾਰਵਾਈ ਕਰਤੀ। ਮੈਨੂੰ ਤਾਂ ਇੰਨਾ ਪਤਾ, ਬਾਕੀ ਉਹ ਉਹ ਜ਼ਿਆਦਾ ਉਹ ਦੱਸ ਸਕਦਾ ਵੀ ਇਹਦੇ ਬਾਰੇ ਡੂੰਘਾਈ ਚ ਸਿਆਸਤ ਦੀਆਂ ਗੱਲਾਂ ਮੇਰੇ ਕੋਲ ਹੁੰਦੀਆਂ ਨਹੀਂ, ਮੈਨੂੰ ਪਤਾ ਹੀ ਆ, ਮੈਂ ਸਿੱਧੇ ਪੱਧਰੇ ਬੰਦੇ ਆਪਾਂ। ਮੈਨੂੰ ਇੰਨਾ ਪਤਾ ਮੇਰੀ ਧੀ ਨੂੰ ਗਾਲ ਕੱਢੀ ਸੀ, ਮੇਰੀ ਨਹੀਂ ਕਿਸੇ ਦੀ ਧੀ ਵੀ ਹੋ ਸਕਦੀ ਹੈ, ਹਨਾ, ਧੀ ਧੀ ਹੁੰਦੀ ਹੈ। ਤੇ ਧੀ ਨੂੰ ਕੋਈ ਬਾਪ ਇੰਨੀ ਗੱਲ ਬਰਦਾਸ਼ਤ ਨਹੀਂ ਕਰਦਾ ਜਿੰਨੀ ਗੱਲ ਮੈਂ ਬੋਲੀ। ਮੈਂ ਬੋਲ ਨਹੀਂ ਸਕਦਾ ਕੀ ਗੱਲ ਬੋਲੀ, ਤੁਸੀਂ ਪੜ੍ਹੀ ਹੋਣੀ ਸਾਰਿਆਂ ਨੇ, ਉਹ ਉਹ ਗੱਲ ਬਰਦਾਸ਼ਤ ਨਹੀਂ ਹੋਣੀ।
ਵੀਰ ਜੀ, ਚਾਹੀਦਾ ਨਹੀਂ ਸਰਕਾਰ ਨੂੰ, ਜਿਵੇਂ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਗੰਦ ਬਕਦੇ ਨੇ ਕੁਝ ਲੋਕ, ਆਪਸੀ ਭਾਈਚਾਰੇ 'ਚ ਫੁੱਟ ਪਾਉਂਦੇ ਆ, ਇਹਨਾਂ ਤੇ ਪਹਿਲੀ ਲਗਾਮ ਲਗਾਮ ਕੱਸੀ ਜਾਵੇ।
ਕੀ
ਤੇ ਬਿਲਕੁਲ ਸੱਚ ਗੱਲ ਆ ਬਾਬਾ ਜੀ, ਮੈਂ ਪਹਿਲਾਂ ਪਹਿਲਾਂ ਇਹ ਗੱਲ ਬੋਲੀ ਨਾ ਵੀ ਇਹੋ ਜਿਹੇ ਮਸਲੇ ਤੇ ਦਰਖਾਸਤ ਦੀ ਜ਼ਰੂਰਤ ਹੋਣੀ ਨਹੀਂ ਚਾਹੀਦੀ ਕਿ ਦਰਖਾਸਤ ਦੇਵੇ ਕੋਈ, ਹੈ ਨਾ। ਜਿਹੜਾ ਬੰਦਾ ਗਲਤ ਬੋਲਦਾ ਸੋਸ਼ਲ ਮੀਡੀਆ ਤੇ ਐਕਟ ਹੈਗਾ, ਉਸ ਪਰ ਉਹ ਮੁਕੱਦਮਾ ਦਰਜ ਕਰ ਉੱਤੇ ਚੱਕ ਕੇ ਕਰੋ, ਭਾਵੇਂ ਮੈਂ ਵੀ ਹੋਵਾਂ, ਕੋਈ ਵੀ ਹੋਵੇ। ਆਪਾਂ ਕਿਉਂ ਸਮਾਜ ਦੇ ਵਿੱਚ ਹੁਣ ਇਹ ਲੋਕ ਕੁਛ ਸੱਜਣ, ਮੈਂ ਬੇਨਤੀ ਕਰ ਦਿੰਦਾ, ਇਹਦੇ ਵਿੱਚ ਜੱਟ ਮਜ਼੍ਹਬੀ ਸਿੰਘ ਵਾਲਾ ਕੋਈ ਮਸਲਾ ਨਹੀਂ ਹੈਗਾ, ਜਾਤੀ ਦਾ ਕੋਈ ਮਸਲਾ ਨਹੀਂ ਹੈਗਾ, ਸਾਡਾ ਨਿੱਜੀ ਮਸਲਾ ਸੀਗਾ ਮੇਰਾ ਤੇ ਗੁਰਜੀਤ ਸਿੰਘ ਦਾ, ਇਹ ਸਾਡਾ ਆਪਸੀ ਮਸਲਾ ਸੀ ਵੀ ਉਹ ਬੋਲਿਆ ਸੀ, ਪਰਚਾ ਕਰ ਦਿੱਤਾ।
ਜਿਵੇਂ ਸੋਸ਼ਲ ਮੀਡੀਆ ਦੇ ਬਾਹਰ ਵੀ ਆਪਣੇ ਕੁਝ ਲੋਕ ਬੈਠੇ, ਜਿਵੇਂ ਨੈਂਸੀ ਗਰੇਵਾਲ ਹੋਵੇ ਹੋਰ, ਉਹ ਵੀ ਆਪਣੇ ਸਿੱਖਾਂ ਖਿਲਾਫ ਲਾ ਲਓ ਜਾਂ ਨੌਜਵਾਨਾਂ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਬੋਲਦੇ ਆ।
ਉਹ ਦੇਖੋ, ਮੈਂ ਤਾਂ ਪਹਿਲਾਂ ਕਿਹਾ ਆਪਣੀ ਆਪਣੀ ਸੋਚ ਆ, ਹੁਣ ਤੁਹਾਡੀ ਆਪਣੀ ਸੋਚ ਆ, ਤੁਹਾਡੀ ਆਪਣੀ ਸੋਚ ਆ, ਹੁਣ ਮੈਂ ਆਪਣੀ ਸੋਚ ਨਾਲ ਬੋਲਣਾ, ਮੇਰਾ ਕਸੂਰ ਆ, ਮੈਂ ਕਿਸੇ ਬਾਰੇ ਗਲਤ ਬੋਲ ਹੀ ਨਹੀਂ ਸਕਦਾ। ਹੁਣ ਕੁਛ ਕੁ ਲੋਕ ਹੁੰਦੇ ਉਹਨਾਂ ਹਮੇਸ਼ਾ ਬੋਲਣਾ ਹੀ ਗਲਤ ਹੁੰਦਾ, ਆਪਣੀ ਆਪਣੀ ਸੋਚ ਆ। ਹੁਣ ਉਹ ਕਿਉਂ ਬੋਲਦੇ ਆ, ਬੁਲਾਏ ਜਾ ਰਿਹਾ, ਪਹਿਲਾਂ ਕਿਹਾ ਤਾਂ ਵੀ ਬੋਲ ਰਿਹਾ ਜਾਂ ਬੁਲਾਏ ਜਾ ਰਿਹਾ, ਇਹਦੇ ਬਾਰੇ ਆਪਾਂ ਨੂੰ ਕਨਫਰਮ ਨਹੀਂ।
ਭਾਨੇ ਭਾਨੇ ਸਿੱਧੂ ਨਾਲ ਤੁਹਾਡੀ ਕਾ- ਕਾਫੀ ਸਾਂਝ ਰਹੀ ਹੈਗੀ ਹੁਣ ਤੱਕ, ਤੇ ਉਹ ਤੁਹਾਨੂੰ ਕੀ ਲੱਗਦਾ ਵੀ ਉਹਦੇ ਤੇ ਜਿਹੜਾ ਚੈਨੀ ਵਾਲਾ ਕੇਸ ਪਾਇਆ ਕੀ ਉਹ ਇਹ ਸੱਚਮੁੱਚ ਚੈਨੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ?
ਦੇਖੋ ਜੀ, ਤੁਸੀਂ ਇੱਕ ਗੱਲ ਦੱਸੋ ਮੈਨੂੰ, ਜਿਹੜਾ ਬੰਦਾ ਵੀਹ ਲੱਖ ਦੀ ਗੱਡੀ ਲੈ ਕੇ ਘੁੰਮਦਾ, ਠੀਕ ਆ, ਸੋਹਣੀ ਪ੍ਰਾਪਰਟੀ ਆ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ ਪੰਜ ਸੱਤ ਲੱਖ ਰੁਪਏ ਕਮਾ ਰਿਹਾ, ਕੀ ਉਹ ਦਸ ਹਜ਼ਾਰ ਚੈਨੀ ਚੋਰੀ ਕਰੂਗਾ?
ਹੂੰ
ਤੁਹਾਨੂੰ ਲੱਗਦਾ ਉਹ?
ਹੂੰ
ਨਹੀਂ, ਮੈਨੂੰ ਨਹੀਂ ਮੰਨਦਾ। ਮੈਂ ਇਹ ਗੱਲ ਮੈਂ ਨਹੀਂ ਕਹਿੰਦਾ, ਉਹਦਾ ਕੱਟੜ ਵਿਰੋਧੀ ਵੀ ਹਾਂ ਦਿਲੋਂ ਇਹ ਗੱਲ ਨਹੀਂ ਕਦੀ ਕਹੂਗਾ ਕਿ ਭਾਨਾ ਵਾਕਿਆ ਕੰਮ ਕਰਦਾ ਹੋਊ ਕੀਤਾ ਹੋਊਗਾ।
ਕੀ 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 ਸਮਝੋਗੇ, ਕਿਉਂਕਿ ਇੱਕ ਸਾਲ ਪੁਰਾਣਾ ਕੇਸ ਹੈ ਜਿਹੜਾ ਇਹ ਚੈਨੀ ਵਾਲਾ, ਉਹ ਅੱਜ ਪਾਇਆ ਜਾ ਰਿਹਾ, ਕੀ ਸਮਝੋਗੇ ਜੀ?
ਇਹ ਸਿਆਸੀ ਹੋ ਰਹੀ, ਫਿਰ ਕੀ ਹੈ, ਸਿਆਸੀ ਕਹਿ ਸਕਦੇ ਹਾਂ। ਸਿਆਸੀ ਹੁਣ ਜੋ ਚਲੋ ਉਸ ਗਿਆ ਉੱਥੇ ਉਲਝਾਤਾ, ਉੱਥੇ ਨਿਬੜਨ ਲੱਗਾ ਤੇ ਆਪਣੇ ਆਪਣੇ ਅਬੋਹਰ ਉਲਝਾਤਾ ਨਾ, ਇਹਦੇ ਉਲਝਾਉਣ ਲੱਗਾ ਮੈਨੂੰ ਹੋਰ ਕੁਛ ਨਹੀਂ।
ਇੱਕ ਲਾਸਟ ਸਵਾਲ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ ਲਗਾਤਾਰ ਵਿਗੜ ਰਹੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਹੱਤਿਆ ਕਰਵਾ ਦਿੱਤੀ, ਇੰਨੀਆਂ ਨੌਜਵਾਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈਗਾ?
ਦੇਖੋ, ਉਹ ਤਾਂ ਜੇ ਨੌਜਵਾਨੀ ਆਪਾਂ ਦੇਖੀਏ ਨੱਬੇ ਤੱਕ ਆ, ਉਦੋਂ ਬੜਾ ਨੁਕਸਾਨ ਹੋਇਆ ਆਪਣਾ ਸਾਡੇ ਨੌਜਵਾਨੀ ਦਾ, ਸਾਡੇ ਸਿੱਖ ਸਿੱਖ ਕਿਉਂਕਿ ਚਾਹੇ ਆਪ ਇਸ ਜਾਤੀ ਦਾ ਮਜ਼ਹਬ ਧਰਮ ਦਾ ਕੋਈ ਮਸਲਾ ਹੈਗਾ, ਪਰ ਪੰਜਾਬ ਦਾ ਨੁਕਸਾਨ ਬਹੁਤ ਹੋਇਆ ਸੀਗਾ। ਦੁਬਾਰਾ ਫੇਰ ਕਦੋਂ ਹਾਲਾਤ ਨਾ ਬਣਨ, ਇਹ ਸਰਕਾਰਾਂ ਸੋਚਣਾ ਚਾਹੀਦਾ।
ਠੀਕ ਹੈ, ਧੰਨਵਾਦ।
ਬਿਲਕੁਲ ਜੀ, ਇਹ ਸਨ ਪੀਪੀ ਸੁਖਵਿੰਦਰ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰੀਏ ਕਿ ਉਹਨਾਂ ਨੇ ਆਪਣੇ ਜਿਹੜੇ ਵਿਚਾਰ ਹੈਗੇ ਉਹ ਭਾਨੇ ਸਿੱਧੂ ਦੇ ਇੱਥੇ ਪਹੁੰਚੇ ਨੇ, ਉਹਨਾਂ ਨੇ ਵਿਚਾਰ ਆਪਣੇ ਸਾਂਝੇ ਕੀਤੇ ਨੇ।